ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਆਪਾਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਟੌਪ ਦੀ ਮੀਣੀ ਝੋਟੀ ਦਿਖਾ ਦਿਆਂ, ਕਿਹੜਾ ਸੂਆ ਸੂੰਦੀ ਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਿਆ ਵਾ ਪਹਿਲੇ ਸੂਆਂ ਦਾ, ਉਹ ਵੀ ਪੁੱਛਾਂਗੇ। ਘਰ ਦੀ ਵੀਡੀਓ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਤੇ ਸਾਰੀ ਜਾਣਕਾਰੀ ਤੁਸੀਂ ਲੈ ਕੇ ਫੇਰ ਸੌਦਾ ਕਰਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਨੜਿਨਵੇਂ ਅੱਠ ਸੌ ਬਿਆਸੀ ਜੀ, ਜ਼ੀਰੋ ਛੱਬੀ ਜ਼ੀਰੋ ਇੱਕ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਜ਼ੀਰੋ ਹਾਂਜੀ, ਪਿੰਡ ਮੌੜ ਨਾਭਾ ਜੀ,
ਪਿੰਡ ਜੀ ਆਪਣਾ? ਪਿੰਡ ਮੌੜ ਨਾਭਾ, ਜ਼ਿਲ੍ਹਾ ਆਪਾਂ ਨੂੰ
ਜ਼ਿਲ੍ਹਾ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਜੀ।
ਨੇੜੇ ਤੇੜੇ
ਨੇੜੇ ਤੇੜੇ ਆਪਣੇ ਸਹਿਣਾ ਤਪਾ ਨੇੜੇ ਰਹਿੰਦਾ, ਪੱਖੋ ਕੈਂਚੀਆਂ ਜੀ, ਉੱਗੋ ਬਰਨਾਲਾ ਪੂਰਨ ਨਜ਼ਦੀਕ ਪੈ ਜਾਂਦਾ ਜੀ।
ਤੇ ਬਰਨਾਲਾ ਵੀ ਨਜ਼ਦੀਕ ਹੈ। ਤੇ ਬਾਈ ਜੀ ਅੱਜ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਤੇ, ਵਪਾਰ ਦਾ ਤਾਂ ਆਪਣਾ ਕੋਈ ਕੰਮ ਹੈ ਨਹੀਂ, ਉਹ ਤਾਂ ਮੈਨੂੰ ਵੀ ਪਤਾ ਲੱਗ ਹੀ ਜਾਂਦਾ।
ਨਹੀਂ, ਆਪਦੇ ਘਰੇਲੂ ਪਸ਼ੂ।
ਤੇ ਕਿਉਂਕਿ ਜਦੋਂ ਪਸ਼ੂ ਜਿਹੜਾ ਬੰਦਾ ਨਹੀਂ ਇੰਨਾ ਦੁੱਧ ਪਾਉਣ ਦਾ ਕੰਮ ਕਰਦਾ, ਜਦੋਂ ਪਸ਼ੂ ਜ਼ਿਆਦਾ ਹੋ ਜਾਂਦਾ ਫਿਰ ਵੇਚ ਦਿੰਦਾ ਹਨਾ।
ਹਾਂਜੀ,
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਬਾਈ, ਕਿਹੜਾ ਸੂਆ ਸੂੰਦੀ ਐ ਐਤਕੀ?
ਇਹ ਤੀਜਾ ਸੂਆ ਸੂੰਦੀ ਹੈ ਜੀ,
ਤੀਜਾ ਸੂਆ ਸੂ ਰਹੀ ਆ। ਤੇ ਦੂਜੇ ਸੂਆ ਤੇ ਪਹਿਲਾ ਸੂਆ ਆਪਣਾ ਆਪ ਪੀਤਾ ਵਾ, ਆਪ ਦੁੱਧ ਚੋਇਆ।
ਆਪ ਦੁੱਧ ਚੋਇਆ ਜੀ ਆਪਣਾ
ਕਿੰਨਾ ਕੁ ਬਾਈ ਸਹੀ ਜਿਹਾ ਦੁੱਧ ਦਿੱਤਾ ਦੂਜੇ ਸੂਏ?
ਜਮਾ ਜੀ, ਮੰਨ ਕੇ ਚਲੋ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਚੋਇਆ ਜੀ ਇਹਦਾ।
ਤੇ ਐਤਕੀ ਫਿਰ ਇੰਨਾ ਹੀ ਕਹਿ ਕੇ ਦੇ ਦੇਂਗੇ?
ਐਤਕੀ ਵੀ ਉਮੀਦ ਤਾਂ ਵੱਧ ਹੈ ਜੀ, ਮੰਨ ਕੇ ਚਲੋ ਵੀ ਪੰਦਰਾਂ ਸੋਲਾਂ ਕਿਲੋ ਆਪਾਂ ਕਹਿ ਕੇ ਦੇ ਦਾਂਗੇ ਜੀ।
ਓਕੇ, ਚੰਗੀ ਹੈ ਜੀ।
ਹਾਂਜੀ,
ਖੋਲੋ ਜੀ, ਤੋਰਾ ਤਾਰਾ ਕਰਾਈ ਕੇ ਚੈੱਕ। ਥਣ ਭਾਂਡੇ ਦੀ ਪੂਰੀ ਸਾਫ।
ਖੋਲੀ
ਤੇ ਕਿੰਨੇ ਕੁ ਦਿਨ ਬਾਕੀ ਹੈ ਬਾਈ?
ਮੰਨ ਕੇ ਚਲੋ ਦਿਨ ਜੀ ਇਹਦੇ ਦਸ ਰਹਿੰਦੇ ਆ, ਲੈ ਜੇ ਵੱਧ ਲੈ ਜੇ।
ਹੂੰ ਓਕੇ ਜੀ। ਭਾਰ ਪਿੱਛਾ ਥਣਾ ਥੁਣਾ ਦੀ ਸਭ ਓਕੇ ਆ?
ਹਾਂ, ਦਿਨ ਇਹਦੇ ਦਸ ਰਹਿ ਜਮਾ ਜੀ ਆਪਣੀ ਕੀ ਹੋਰ
ਓਕੇ ਜੀ। ਆਹ ਦੇਖੋ ਜੀ, ਚਾਰ ਚੁਫੇਰੇ ਦੀ ਚੰਗੀ, ਥਣ ਲੇਵੇ ਸਾਫ। ਹੂੰ ਦਬਾਓ ਗੇੜਾ, ਦਬਾ ਦਿਓ ਤੇਰਾ ਮਾੜਾ ਜਿਹਾ।
ਹੈਰੀ ਕਾ ਚੱਲ
ਆਹ ਦੇਖੋ ਜੀ, ਕਿਉਂਕਿ ਨਵਾਂ ਬੰਦਾ ਜਦੋਂ ਆਉਂਦਾ ਥੋੜਾ ਜਿਹਾ ਪਸ਼ੂ ਜਕਣ ਲੱਗ ਜਾਂਦਾ ਹਨਾ।
ਚੱਲ।
ਆਹ ਦੇਖੋ ਜੀ, ਕੱਦ ਕਾਠ ਫੁੱਲ ਹਨਾ, ਫੁੱਲ ਸਾਈਜ਼, ਵੱਡੇ ਕੱਦ ਕਾਠ ਚ ਆ ਗਈ ਜੀ।
ਹਾਂਜੀ ਬਾਈ,
ਤੇ ਤੁਹਾਨੂੰ ਨਗੀਨਾ ਹੀ ਅੱਜ ਕਵਰ ਕਰਕੇ ਦਿੱਤਾ ਇੱਕ ਤਰ੍ਹਾਂ ਦਾ। ਆਹ ਦੇਖੋ ਟੌਪ ਦਾ ਨਗੀਨਾ, ਸਿਰੇ ਦੀ ਆਪਾਂ ਇਹਨੂੰ ਝੋਟੀ ਕਹਿ ਸਕਦੇ ਆਂਗੇ। ਚਾਰ ਚੁਫੇਰੇ ਦੀ ਚੰਗੀ, ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ। ਵੀਡੀਓ ਦੁਬਾਰਾ ਫਿਰ ਦੱਸ ਦਈਏ। ਆਹ ਕਰੋ ਜੀ ਚੈੱਕ, ਥਣ ਲੇਵੇ ਦੀ ਜੇ ਚੰਗੀ ਸਾਫ ਸੁਥਰੀ ਆਪਾਂ ਇਹਨੂੰ ਨਾ ਕਵਾਂਗੇ ਤਾਂ ਕਵਾਂਗੇ ਕਿਹਨੂੰ? ਦੁੱਧ ਨੇ ਵਾਕਈ ਦੇਣਾ। ਇੱਥੇ ਬਹਿਣਾ ਵਰਗੀ ਕਰਮ ਵਾਲੀ ਤਿਆਰ ਹੋਈ ਵੀ ਆ, ਵੱਡੇ ਕੱਦ ਕਾਠ ਜਾ ਕੇ। ਸਿੰਗ ਤਾਂ ਨਹੀਂ ਹਿਲਦੇ ਬਾਈ ਇਹਦੇ?
ਨਹੀਂ ਸਿੰਗ ਨਹੀਂ ਹਲਦੇ ਜੀ।
ਓਕੇ, ਸਿੰਗ ਨਹੀਂ ਹਿਲਦੇ।
ਹਾਂਜੀ,
ਤੇ ਡਿਮਾਂਡ ਬਾਈ ਫਿਰ ਕੀ ਕਰਾਂਗੇ ਜੀ?
ਡਿਮਾਂਡ ਬਾਈ ਜੀ ਫੋਨ ਤੇ ਕਰ ਲਾਂਗੇ ਜੀ, ਹੋਊ ਜਾਇਜ਼ ਜੀ।
ਜਾਇਜ਼ ਹੀ ਹੋਊ ਜਮਾ? ਓਕੇ, ਹੋਊ ਜਮਾ ਜਾਇਜ਼, ਦੁੱਧ ਵਾਲਾ ਸੌਦਾ ਜੀ। ਤੇ ਜਰੂਰ ਬਾਈਆਂ ਦੇ ਸੰਪਰਕ ਕਰਨਾ, ਕਰਕੇ ਸੰਪਰਕ ਸਾਰੀ ਜਾਣਕਾਰੀ ਲੈ ਕੇ ਰੇਟ ਤੁਸੀਂ ਪੁੱਛ ਕੇ ਫੇਰ ਸੌਦਾ ਕਰਨਾ ਜੀ। ਤੇ ਨੰਬਰ ਫੇਰ ਬੋਲੋ ਜੀ।
ਨੜਿਨਵੇਂ ਅੱਠ ਸੌ ਬਿਆਸੀ ਜੀ, ਜ਼ੀਰੋ ਛੱਬੀ ਜ਼ੀਰੋ ਇੱਕ ਇੱਕ।
ਹੂੰ ਜ਼ੀਰੋ ਛੱਬੀ ਜ਼ੀਰੋ ਇੱਕ, ਪਿੰਡ ਮੌੜ ਨਾਭਾ ਜੀ। ਚੰਗੀ ਤੁਹਾਨੂੰ ਝੋਟੀ ਕਵਰ ਕਰਕੇ ਤੇ ਬਾਕੀ ਸਾਰੇ ਵੀਰਾਂ ਦਾ ਤਾਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।